ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਉਸ ਪਰਿਵਾਰ ਤੋਂ, ਉਸ ਧੀ ਤੋਂ, ਬੇਟੀ ਤੋਂ, ਉਸ ਬੱਚੇ ਤੋਂ, ਉਸ ਪਰਿਵਾਰ ਤੋਂ ਮਾਫੀ ਚਾਹੁੰਦਾ ਕਿ ਮੈਂ ਉਹਨਾਂ ਦੇ ਦੁੱਖ 'ਚ ਸ਼ਰੀਕ ਨਹੀਂ ਹੋ ਸਕਿਆ। ਉਹਦਾ ਕਾਰਨ ਇਹ ਸੀ ਕਿ ਪਿਛਲੇ 15-20 ਦਿਨ ਤੋਂ ਮੈਂ ਬੈੱਡ ਤੇ ਸੀਗਾ ਤੇ ਇਸ ਕਰਕੇ ਮੇਰਾ ਆਪਰੇਸ਼ਨ ਹੋਇਆ ਸੀ, ਮੈਂ ਲਗਾਤਾਰ ਘਰੇ ਰਿਹਾ। ਤੇ ਜਦੋਂ ਇਸ ਪੀੜ ਦਾ ਪਤਾ ਲੱਗਾ ਤਾਂ ਸਾਡੇ ਹਜ਼ਾਰਾਂ ਸਾਥੀ, ਲੱਖਾਂ ਜਿਹੜੇ ਇਸ ਪੀੜ ਦਾ ਸ਼ਿਕਾਰ ਹੋ ਕੇ ਤੇ ਸ਼ਹਾਦਤ ਪ੍ਰਾਪਤ ਉਹਨਾਂ ਨੇ ਕੀਤੀ, ਉਹਨਾਂ ਲੋਕਾਂ ਨੂੰ ਤਸੀਹੇ ਦਿੱਤੇ। ਸਾਡੇ ਸਾਰਿਆਂ ਨੂੰ, ਜਿੰਨੇ ਵੀ ਅਸੀਂ ਉਸ ਲਹਿਰ 'ਚ ਗਏ, ਤੇ punjab ਦੇ ਹਰ ਇੱਕ ਉਸ ਬਾਸ਼ਿੰਦੇ ਨੂੰ ਜਿਹੜਾ ਸਿਰਫ ਅੰਮ੍ਰਿਤਧਾਰੀ ਗੁਰਸਿੱਖ ਸੀ, ਤਾਂ ਉਹ ਇਹ ਸੋਚਦਾ ਸੀ ਕਿ ਸਾਡੇ ਨਾਲ ਧੱਕਾ ਹੋਇਆ, ਉਹ ਸਾਰਿਆਂ ਨੂੰ ਇਹ ਗੱਲਾਂ ਭੁਗਤਣੀਆਂ ਪਈਆਂ। ਅਸਲ 'ਚ ਖਾੜਕੂਆਂ ਦੇ ਜਿਹੜੇ ਗਰੁੱਪ ਸੀ, ਉਹ ਜਿਹੜੇ ਸੀ ਉਹਨਾਂ ਨਾਲ ਸਿੱਧਾ ਮੁਕਾਬਲਾ ਹੁੰਦਾ ਜਾਂ ਉਹ ਸ਼ਹੀਦ ਹੋ ਜਾਂਦੇ। ਜ਼ਿਆਦਾਤਰ ਜਿਹੜਾ ਹੈ ਉਹ ਆਮ ਸਿੱਖਾਂ ਨੂੰ ਪੁਲਿਸ ਨੇ ਤਸ਼ੱਦਦ ਕਰਕੇ ਜਿਹੜਾ ਉਹ ਸ਼ਹੀਦ ਕੀਤਾ। ਇਹ ਸਾਰੀਆਂ ਜਿਹੜੀਆਂ ਗੱਲਾਂ ਨੇ, ਇਹ ਅਸੀਂ ਹੰਢਾ ਚੁੱਕੇ ਹਾਂ। ਤੇ ਮੇਰਾ ਅੱਜ ਇੱਥੇ ਗੱਲ ਕਰਨ ਦਾ ਮਤਲਬ ਇਹ ਆ ਕਿ ਜਦੋਂ ਮੇਰੇ ਕੰਨਾਂ 'ਚ ਇਹ ਗੱਲ ਪਈ ਇਸ ਸਿੰਘ ਦੀ, ਤੇ ਮੈਂ ਉਸ ਕੁੜੀ ਨੂੰ, ਉਹਨਾਂ ਦੇ ਜਿਹੜੇ ਘਰੋਂ ਆ, ਪਤਨੀ ਆ, ਧੀ ਆ ਸਾਡੀ, ਉਹਨੂੰ ਜਦੋਂ ਮੈਂ ਬੋਲਦੇ ਵੇਖਿਆ ਤੇ ਮੈਨੂੰ ਲੱਗਾ ਵੀ ਕੋਈ ਇੱਕ ਆਵਾਜ਼ ਇਦਾਂ ਦੀ ਆਈ ਆ ਜਿਹੜੀ ਐਂਡ ਤੱਕ ਖੜੂਗੀ। ਨਹੀਂ ਤਾਂ ਲੋਕਾਂ ਨੂੰ ਧੱਕੇ ਨਾਲ ਲੈ ਕੇ ਆਉਣਾ ਪੈਂਦਾ ਵੀ ਆਪਣੇ ਹੱਕ ਲਈ ਲੜੋ, ਆਪਣੇ ਹੱਕਾਂ ਲਈ ਲੜੋ, ਆਪਣੇ ਮਾਰੇ ਗਏ ਲੋਕਾਂ ਦੇ ਲਈ ਕੁਛ ਤਾਂ ਕਰੋ, ਕੁਛ ਨਹੀਂ ਕਰਦੇ। ਪਰ ਉਸ ਕੁੜੀ ਨੇ ਜਿੰਨੀ ਦਲੇਰੀ ਨਾਲ ਉਹ ਸ਼ਬਦ ਵਰਤੇ, ਮੈਂ ਉਹ ਤੋਂ ਕਾਇਲ ਹੋ ਗਿਆ। ਮੈਨੂੰ ਲੱਗਾ ਵੀ ਕੋਈ ਹੈ ਜਿਹਦੇ ਇਹ ਜਿਹੜੀ ਜੰਗ ਆ ਲੜੀ ਜਾ ਸਕਦੀ ਆ। ਇਹ ਬੜੀ ਔਖੀ ਆ, ਕਿਉਂਕਿ ਇਹਦੇ ਪਿੱਛੇ ਸਰਕਾਰ ਆ, ਇਹਦੇ ਪਿੱਛੇ ਤਾਕਤ ਆ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ punjab ਦੇ ਜਿਹੜੇ ਸੀਆਈਏ ਸਟਾਫ ਨੇ, ਬਾਕੀ ਵੀ ਨੇ, ਪਰ ਮੈਂ punjab ਦੀ ਗੱਲ ਕਰਦਾ ਜਿਹੜੇ ਵੇਖੇ ਨੇ, ਇਹ ਅਸਲ 'ਚ ਜਿਹੜੇ ਥਾਣੇ ਨੇ ਉਹ ਛੋਟੇ-ਮੋਟੇ ਕੇਸਾਂ ਲਈ ਹੁੰਦੇ। ਸੀਆਈਏ ਜਿਹੜੇ ਨੇ ਉਹ 1978 ਤੋਂ ਲੈ ਕੇ ਅੱਜ ਤੱਕ ਸਿੱਖਾਂ ਲਈ ਉਹ ਬੁੱਚੜਖਾਨੇ ਨੇ। ਔਰ ਉਹ ਨਿਰੰਤਰ ਜਿਹੜਾ ਪ੍ਰਵਾਹ ਆ, ਜਿਹੜੀ ਮਾਨਸਿਕਤਾ ਆ ਮਾੜੀ, ਉਹ ਅਜੇ ਜਿਉਂਦੀ ਆ। ਸਾਨੂੰ ਇਹ ਲੱਗਿਆ ਸੀ ਕਿ ਜਿਵੇਂ ਨਵੇਂ ਮੁੰਡੇ ਆਏ ਨੇ, ਨਵੀਂ ਭਰਤੀ ਹੋਈ ਆ, ਉਹਨਾਂ ਦੀ ਸੋਚ ਜਿਹੜੀ ਆ ਉਹ ਇਦਾਂ ਦੀ ਸੋਚ ਨਹੀਂ ਹੈਗੀ ਕਿ ਉਹ ਇਸ ਤਰ੍ਹਾਂ ਬੰਦਿਆਂ ਨੂੰ ਤਸੀਹੇ ਦੇ ਕੇ ਤੇ ਮੌਤ ਦੇ ਘਾਟ ਉਤਾਰ ਦੇਣ। ਮੈਨੂੰ ਇਹ ਲੱਗਾ ਸੀ ਵੀ ਨਵੇਂ ਮੁੰਡਿਆਂ 'ਚ ਬਹੁਤ ਜ਼ਿਆਦਾ ਫਰਕ ਆ, ਪਰ ਇਹ ਜਿਹੜੀ ਘਟਨਾ ਹੋਈ, ਇਹਨੇ ਸਾਬਤ ਕਰਤਾ ਕਿ ਕੁਝ ਵੀ ਬਦਲਿਆ ਨਹੀਂ ਹੈ। bhagwant mann ਦੇ ਨੱਕ ਦੇ ਹੇਠ punjab ਦੇ ਜਿਹੜੇ ਬੁੱਚੜਖਾਨੇ ਨੇ ਉਹ ਨਿਰੰਤਰ ਚੱਲ ਰਹੇ ਨੇ ਤੇ ਪਿਛਲੇ ਲਗਭਗ 3-4 ਮਹੀਨਿਆਂ ਦੇ ਵਿੱਚ 100 ਤੋਂ ਵੱਧ ਬੰਦਾ punjab ਦੇ ਵਿੱਚ ਮਾਰ ਮੁਕਾਇਆ ਆ। ਕਿਸੇ ਨੂੰ ਗੈਂਗਸਟਰ ਕਹਿ, ਕਿਸੇ ਨੂੰ ਕੁਛ ਕਹਿ, ਕਿਸੇ ਨੂੰ ਕੁਛ ਕਹਿ, ਕਿਸੇ ਦੀਆਂ ਲੱਤਾਂ 'ਚ ਗੋਲੀਆਂ ਮਾਰ, ਕਿਸੇ ਦੀਆਂ ਬਾਹਾਂ 'ਚ ਮਾਰ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ। ਮੈਂ ਇਹਦੇ ਲਈ ਬੜਾ ਪਿੱਟਿਆ, ਪਰ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ। ਮੈਂ ਕਿਹਾ ਕਿ ਇੱਕ ਸੇਕ ਸਾਡੇ ਘਰਾਂ ਤੱਕ ਆਏਗਾ, ਲੋਕੋ, ਸੇਕ ਸਾਡੇ ਘਰਾਂ ਤੱਕ ਆਏਗਾ, ਜਿੱਦਣ ਗੁਰਦਾਸਪੁਰ ਵਾਲੇ ਮੁੰਡਿਆਂ ਨੂੰ ਯੂਪੀ ਦੇ ਵਿੱਚ ਐਨਕਾਊਂਟਰ ਕੀਤਾ ਹੈ। ਸਟੇਟ ਜਿਹੜੀ ਆ, ਉਹ ਆਪਣੀਆਂ ਗੱਲਾਂ 'ਚ ਕਾਮਯਾਬ ਹੋ ਰਹੀ ਆ। ਖਾੜਕੂ ਸੰਘਰਸ਼ ਜਿਹੜਾ ਖਾਲਿਸਤਾਨ ਦਾ ਸੰਘਰਸ਼ ਆ, ਉਹਨੂੰ ਗੈਂਗਸਟਰਾਂ ਦੇ ਨਾਲ ਮਿਕਸ ਅਪ ਕਰਕੇ ਪੇਸ਼ ਕਰਨਾ ਚਾਹੁੰਦੀ ਆ। ਖਾੜਕੂਆਂ ਦੇ ਇਦਾਂ ਦੇ ਏਜੰਡੇ ਨਹੀਂ ਹੈ ਕਿ ਖਾਲੀ ਚੌਂਕੀਆਂ ਦੇ ਤੇ ਸੁੱਟਦੇ ਫਿਰਨ ਤੇ ਲੋਕਾਂ ਦੇ ਘਰਾਂ ਤੇ, ਇਸ ਤਰ੍ਹਾਂ ਦੀਆਂ ਕੁਝ ਗੱਲਾਂ ਨਹੀਂ ਹੈ। ਤੀਜੇ ਦਿਨ ਕੁਝ ਨਾ ਕੁਝ ਵਾਪਰ ਰਿਹਾ ਆ ਤੇ ਉਹ ਇਹ ਗੱਲ ਜਦੋਂ ਵਾਪਰਦੀ ਆ, ਉਦੋਂ ਫਿਰ ਗੱਲ ਜਿਹੜੀ ਆ ਕਿਸੇ ਨਾ ਕਿਸੇ ਨੂੰ ਚੁੱਕ ਕੇ ਮਾਰ ਦਿੱਤਾ ਜਾਂਦਾ ਵੀ ਇਹ ਉਹਦੇ ਨਾਲ ਰਿਲੇਟਡ ਸੀ, ਫਲਾਣੇ ਥਾਂ ਤੇ ਆਇਆ ਤੇ ਫਿਰ ਇਹਨੂੰ ਅਸੀਂ ਗਏ ਤੇ ਫਿਰ ਉਹ ਜੋ ਕਹਾਣੀਆਂ ਹੁੰਦੀਆਂ ਨੇ, ਉਹ ਸਾਰਿਆਂ ਨੂੰ ਆਪਾਂ ਨੂੰ ਪਤਾ ਆ। ਹੁਣ ਆਪਾਂ ਗੱਲ ਕਰਨੇ ਆ ਜਿਹੜੀ ਸਭ ਤੋਂ ਜਿਹਦੇ ਲਈ ਆਪਾਂ ਲਾਈਵ ਹੋਏ ਆ, ਬਠਿੰਡੇ ਵਾਲੇ ਕਤਲ ਦੀ। ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦਾ ਵਾਂ, ਕੁਝ ਦੱਸਣਾ ਚਾਹੁੰਦਾ ਜਿਹੜਾ ਬਹੁਤ ਜ਼ਰੂਰੀ ਹੈ। ਮੇਰੇ ਹੱਥ ਦੇ ਵਿੱਚ ਇੱਕ ਕਿਤਾਬ ਹੈ ਤੇ ਇਹਦਾ ਨਾਂ ਆ punjab ਦਾ ਬੁੱਚੜ। ਪਿਛਲੇ ਦਿਨੀ ਇੱਕ ਇੰਟਰਵਿਊ ਗਿੱਲ ਦੇ ਪਰਿਵਾਰ ਵੱਲੋਂ ਹੋਈ ਤੇ ਜਿਹੜੀ ਸਿਮਰਨਜੋਤ ਸਿੰਘ ਮੱਕੜ ਹੁਣਾਂ ਨੇ ਕੀਤੀ, ਤੇ ਮੈਂ ਬੇਸ਼ੱਕ ਉਹਨੂੰ ਕੋਈ ਜਿਵੇਂ ਮਰਜ਼ੀ ਕਹੇ ਵੀ ਉਹਦੀ ਇੰਟਰਵਿਊ ਨਹੀਂ ਸੀ ਕਰਨੀ ਜਾਂ ਉਹਨੂੰ ਨਹੀਂ ਸੀ ਕੈਮਰੇ ਤੇ ਲਿਆਉਣਾ ਜਾਂ ਇਹੋ ਜਿਹੇ, ਇਹ ਗੱਲ ਠੀਕ ਆ ਕਿ ਐਡੇ ਐਡੇ ਘਟੀਆ ਬੰਦਿਆਂ ਨੂੰ ਕੈਮਰੇ ਸਾਹਮਣੇ ਨਹੀਂ ਲਿਆਉਣਾ ਚਾਹੀਦਾ ਸੀ, ਪਰ ਜਿਸ ਤਰੀਕੇ ਨਾਲ ਉਹਨੇ ਇੰਟਰਵਿਊ ਕੀਤੀ ਆ, ਮੈਂ ਉਹਨੂੰ ਸਲੂਟ ਕਰਦਾ ਕਿ ਉਹਨੇ ਜਦੋਂ ਆਉਣ ਸਾਰ ਕਿਹਾ ਕਿ ਤੁਹਾਨੂੰ ਬੁੱਚੜ ਖਵਾ ਕੇ ਕਿਵੇਂ ਦਾ ਫੀਲ ਹੁੰਦਾ ਆ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਮਤਲਬ ਕੋਈ ਕਸਰ ਨਹੀਂ ਛੱਡੀ ਉਹਨੇ। ਔਰ ਮੇਰੇ ਹੱਥ 'ਚ ਜਿਹੜੀ ਕਿਤਾਬ ਆ, ਇਹ ਸਾਡੇ ਭਰਾ ਨੇ ਜਦੋਂ ਲਿਖੀ ਆ, ਜਦੋਂ ਉਹਦਾ ਟਾਈਟਲ ਦਿੱਤਾ ਆ, ਉਹਦੇ 'ਚ ਕਿੰਨੀ ਦਲੇਰੀ ਹੋਊਗੀ ਕਿ ਉਹ punjab ਦੇ ਇੱਕ ਡੀਜੀਪੀ ਨੂੰ ਲਿਖ ਰਿਹਾ ਆ punjab ਦਾ ਬੁੱਚੜ। ਔਰ ਇਹ ਜਿਹੜੀ ਗੱਲ ਲਿਖੀ ਗਈ ਆ, ਇਹ ਬਿਲਕੁਲ ਇਨ ਬਿਨ ਇਹਦੇ ਤੇ ਢੁੱਕਦੀ ਆ ਇਸ ਬੰਦੇ ਤੇ। ਇਹ ਬਿਲਕੁਲ punjab ਦਾ ਬੁੱਚੜ ਸੀਗਾ। ਇਹਨਾਂ ਨੇ ਬੰਦਿਆਂ ਦੇ ਗੁਪਤ ਅੰਗਾਂ ਦੇ ਵਿੱਚ ਡਾਂਗਾਂ ਦੇ ਦੇ ਕੇ ਬੰਦਿਆਂ ਨੂੰ ਸ਼ਹੀਦ ਕੀਤਾ ਇਹਨਾਂ ਨੇ। ਮੈਂ ਤੁਹਾਨੂੰ ਥੋੜੀ ਜਿਹੀ ਵਿਧੀ ਦੱਸ ਦਵਾਂ, ਕਿਉਂਕਿ ਜਿਹੜੀ ਮੇਰੇ ਹੱਥ ਦੇ ਵਿੱਚ ਆ ਜਿਹੜੀ ਰਿਪੋਰਟ ਆ, ਇਹ ਹੁਣ ਇੱਥੇ ਦਿਸਣੀ ਨਹੀਂ ਹੈ। ਇਹ ਉਸ ਨੌਜਵਾਨ ਦੀ ਆ ਜਿਹਨੂੰ ਬਠਿੰਡੇ ਦੇ ਵਿੱਚ ਮੌਤ ਦੇ ਘਾਟ ਉਤਾਰਿਆ ਗਿਆ ਆ। ਇਹ ਉਹਦੀ ਪੋਸਟਮਾਰਟਮ ਰਿਪੋਰਟ ਆ ਮੇਰੇ ਕੋਲ। ਮੈਂ ਕਿਸੇ ਆਪਣੇ ਸੱਜਣ ਤੋਂ, ਚੈਨਲ ਵਾਲੇ ਵੀਰ ਤੋਂ ਮੈਂ ਉਹਨੂੰ ਬੇਨਤੀ ਕੀਤੀ ਤਾਂ ਉਹਨਾਂ ਨੇ ਮੈਨੂੰ ਭੇਜੀ।
ਹੁਣ ਆਪਾਂ ਇਸ ਗੱਲ ਤੇ ਆਉਂਦੇ ਆ ਕਿ ਇੱਕ ਮਸ਼ੀਨ ਆ ਛੋਟੀ ਜਿਹੀ, ਤੇ ਉਸ ਮਸ਼ੀਨ ਦੇ ਪਿੱਛੇ ਇੱਕ ਹੈਂਡਲ ਲੱਗਾ ਆ ਤੇ ਉਹਦੀਆਂ ਦੋ ਤਾਰਾਂ ਨੇ, ਇੱਕ ਪੋਜ਼ਿਟਿਵ, ਨੈਗੇਟਿਵ, ਇੱਕ ਹੁੰਦੀ ਹੈ ਲਾਲ ਤੇ ਇੱਕ ਕਾਲੀ, ਦੋ ਤਾਰਾਂ ਨੇ। ਸਭ ਤੋਂ ਪਹਿਲਾਂ ਉਹਦੀਆਂ ਦੋ ਚੂੰਡੀਆਂ ਇੱਥੇ ਲਾਈਆਂ ਜਾਂਦੀਆਂ ਨੇ। ਇੱਥੇ ਲਾ ਕੇ ਉਹ ਬੰਦੇ ਦੇ ਚੱਡੇ ਪਾੜੇ ਹੁੰਦੇ ਆ ਤੇ ਉਹਨੂੰ ਗੇੜਾ ਦਿੰਦੇ ਆ ਜਦੋਂ, ਤੇ ਜੀਭ ਸਾਰੀ ਟੁੱਕੀ ਜਾਂਦੀ ਆ ਤੇ ਸਾਰੇ ਦਿਮਾਗ ਦੇ ਵਿੱਚ ਬਹੁਤ ਜ਼ਿਆਦਾ ਪੇਨ ਹੁੰਦੀ ਆ ਸਿਰ ਦੇ ਵਿੱਚ ਉਹਦੇ, ਉਹ ਤਾਰਾਂ ਵਾਂਗੂ ਸਿਰ ਚੋਂ ਲੰਘਦੀ ਆ ਬਿਜਲੀ ਜਦੋਂ ਉਹਨੂੰ ਘੁਮਾਉਂਦੇ ਨੇ। ਉਸ ਤੋਂ ਬਾਅਦ ਜਦੋਂ ਬੰਦਾ ਉਹ ਸਿਰ ਵਾਲੀ ਬਰਦਾਸ਼ਤ ਕਰ ਜਾਂਦਾ ਹੈ ਤਾਂ ਫਿਰ ਸਭ ਤੋਂ ਖਤਰਨਾਕ ਜਿਹੜੀ ਗੱਲ ਕੀ ਕਰਦੇ ਆ ਕਿ ਜਿਹੜੀਆਂ ਨਿੱਪਲਾਂ ਨੇ ਬੰਦੇ ਦੀਆਂ, ਇਹਦੇ ਉੱਤੇ ਦੋ ਚੂੰਡੀਆਂ ਲਾ ਕੇ ਫਿਰ ਉਹਨੂੰ ਘੁਮਾਉਂਦੇ ਨੇ, ਸਾਹਮਣੇ ਬਹਿ ਕੇ ਹੱਸਦੇ ਨੇ, ਘੁਮਾਉਂਦੇ ਨੇ। ਦਾਰੂ ਨਾਲ ਡੱਕੇ ਹੋਏ ਹੁੰਦੇ ਸੀਗੇ। ਹੁਣ ਇਹ ਕਾਰਾ ਕਿਵੇਂ ਹੋਇਆ ਮੈਨੂੰ ਨਹੀਂ ਪਤਾ, ਪਰ ਜੋ ਉਦੋਂ ਹੁੰਦਾ ਸੀ ਮੈਂ ਦੱਸ ਰਿਹਾ ਮੈਂ ਉਸ ਕੁੜੀ ਨੂੰ ਕਿ ਆ ਤੇਰੇ ਇਸ ਪਤੀ ਨੂੰ ਇਹਨਾਂ ਨੇ ਕਿਵੇਂ ਮੌਤ ਦੇ ਘਾਟ ਉਤਾਰਿਆ, ਕਿੰਨੀ ਜ਼ਿਆਦੀ ਜਲਾਲਤ ਨਾਲ, ਕਿੰਨੇ ਜ਼ਿਆਦੀ ਕਰੂਰਤਾ ਨਾਲ, ਕਿੰਨੀ ਜ਼ਿਆਦਾ ਜਲਾਦਪੁਣਾ ਕੀਤਾ ਹੋਊਗਾ ਉਹਦੇ ਨਾਲ। ਮੈਂ ਉਹ ਦੱਸ ਰਿਹਾ ਤੁਹਾਨੂੰ ਕਿ ਉਹ ਘਟਨਾ ਅਸਲ 'ਚ ਇਹ ਵਾਪਰੀ ਕਿਵੇਂ ਆ। ਫਿਰ ਜਦੋਂ ਇੱਥੇ ਕਰੰਟ ਲਾਉਂਦੇ ਆ, ਇੱਥੇ ਕਰੰਟ ਲਾਉਣ ਨਾਲ ਹਾਰਟ ਜਿਹੜਾ ਆ ਉਹ ਸੁੰਗੜਦਾ ਆ ਬਿਜਲੀ ਜਦੋਂ ਲੱਗਦੀ ਆ। ਉਸ ਤੋਂ ਬਾਅਦ ਕੀ ਕਰਦੇ ਆ, ਜਦੋਂ ਇੱਥੇ ਬੰਦਾ ਸਹਿੰਦਾ ਆ ਤੇ ਉਸ ਤੋਂ ਬਾਅਦ ਜਿਹੜੇ ਪ੍ਰਾਈਵੇਟ ਪਾਰਟ ਆ ਦੋ ਚੁੰਡੀਆਂ ਉੱਤੇ ਲਾ ਦਿੰਦੇ। ਜਦੋਂ ਉਹਦੇ ਉੱਤੇ ਚੁੰਡੀ ਲਾਉਂਦੇ ਆ, ਉਹਦਾ ਉਹ ਭਾਵੇਂ ਪ੍ਰਾਈਵੇਟ ਪਾਰਟ ਬਿਲਕੁਲ ਥੱਲੇ ਆ, ਪਰ ਉਹ ਜਦੋਂ ਉੱਤੇ ਕਰੰਟ ਲਾਉਂਦੇ ਉਦੋਂ ਸਿੱਧਾ ਜਿਹੜਾ ਆ ਉਹ ਦਿਮਾਗ ਦੇ ਵਿੱਚ ਵੱਜਦੀ ਹੈ ਤਾਰ, ਉਹ ਘੁੰਮ ਜਾਂਦੀ ਆ। ਉਹ ਸਭ ਤੋਂ ਜ਼ਿਆਦਾ ਪੇਨਦਾਇਕ ਹੁੰਦੀ ਆ, ਪੀੜਦਾਇਕ ਹੁੰਦੀ ਆ। ਸਭ ਤੋਂ ਵੱਧ ਜਿਹੜਾ ਪੀੜ ਆ ਉਹ ਇਹਨਾਂ ਪ੍ਰਾਈਵੇਟ ਪਾਰਟ ਤੇ ਅੰਗਾਂ ਤੇ ਹੁੰਦੀ ਆ। ਤੇ ਇਹਦੇ ਵਿੱਚ ਬੰਦਾ ਦੇ ਚਾਂਸ ਜਿਹੜੇ ਆ ਉਹ ਮਰਨ ਦੇ ਕਾਫੀ ਹੁੰਦੇ ਆ। ਤੇ ਇਹਦੇ ਵਿੱਚ ਕੋਈ ਕਰਮਾਂ ਵਾਲੇ ਬਚ ਜਾਂਦੇ ਆ, ਕੋਈ ਸਾਡੇ ਵਰਗੇ ਨਿਭਾਗੇ ਜਿਨ੍ਹਾਂ ਨੂੰ ਸ਼ਹੀਦੀ ਪ੍ਰਾਪਤ ਨਹੀਂ ਸੀ ਹੋਣੀ ਉਹ ਬਚ ਗਏ। ਤੇ ਅੱਜ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਬੜਾ ਕੁਝ ਝੱਲ ਰਹੇ ਆ। ਜੇ ਉਦੋਂ ਉੱਥੇ ਤਸੀਹਾ ਕੇਂਦਰਾਂ 'ਚ ਹੀ ਨਿਕਲ ਜਾਂਦੇ ਤੇ ਕਿਸੇ ਆਪਣੇ ਸਾਥੀ ਦੇ ਨਾਲ ਹੁੰਦੇ ਜਾਂ ਅੱਗੇ ਕਿਤੇ ਸੇਵਾ 'ਚ ਹਾਜ਼ਰ ਹੁੰਦੇ, ਪਰ ਉਹ ਉੱਥੋਂ ਅਸੀਂ ਖੁੰਝ ਗਏ। ਮੈਂ ਉਸ ਪਰਿਵਾਰ ਨੂੰ ਕਹਿਣਾ ਚਾਹੁੰਦਾ ਕਿ ਮੈਂ ਸੱਚੀ, ਮੈਂ ਭਾਵੇਂ ਮਰ ਜਾਂ, ਮੈਂ ਦਿਲੋਂ ਤੁਹਾਡੇ ਨਾਲ ਰਹਾਂਗਾ ਤੇ ਜਿੰਨੀ ਵੀ ਤਾਕਤ ਹੋਈ ਅਸੀਂ ਲਾਵਾਂਗੇ ਤੇ ਉਹਨਾਂ ਨੂੰ ਉਸ ਗੱਲ ਤੱਕ ਪਹੁੰਚਾ ਕੇ ਰਹਾਂਗੇ। ਅਸੀਂ ਤੁਹਾਡੇ ਨਾਲ ਬਿਲਕੁਲ ਕੰਧ ਬਣ ਕੇ ਖੜਾਂਗੇ। ਸਾਰੀ ਦੁਨੀਆ ਝੁਕ ਜੇ, ਵਿਕ ਜੇ, ਮਰ ਜੇ, ਪਰ ਜਿੰਨਾ ਸਟੈਂਡ ਉਹਦੇ ਪਰਿਵਾਰ ਨੇ ਉਹਨਾਂ ਨੇ ਲਿਆ ਆ, ਸਖਤ ਸਟੈਂਡ, ਤੁਹਾਨੂੰ ਪੈਸੇ ਦੇਣਗੇ, ਤੁਹਾਨੂੰ ਲਾਲਚ ਦੇਣਗੇ, ਤੁਹਾਨੂੰ ਬਹੁਤ ਜ਼ਿਆਦਾ ਟਾਰਚਰ ਕਰਨਗੇ, ਤੁਹਾਡੇ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪਾਉਣਗੇ, ਬੜੇ ਬੜੇ ਵਿੱਚ ਦਲਾਲ ਆਉਣਗੇ, ਜਿਹੜੇ ਕੇਸਾਂ ਧਾਰੀ ਸਰਦਾਰ ਹੋਣਗੇ, ਵੱਡੀਆਂ ਵੱਡੀਆਂ ਜਥੇਬੰਦੀਆਂ ਦੇ ਮੁਖੀ ਵੀ ਹੋਣਗੇ, ਉਹ ਵੀ ਤੁਹਾਡੇ ਕੋਲ ਆਉਣਗੇ ਤੇ ਤੁਹਾਨੂੰ ਇਹ ਗੱਲ ਕਹਿਣਗੇ ਵੀ ਮੰਨ ਜਾਓ ਤੁਸੀਂ, ਤੁਸੀਂ ਕੀ ਕਰਨਾ ਆ, ਠੀਕ ਆ, ਉਹ ਹੁਣ ਹੋ ਗਿਆ, ਛੱਡੋ ਪਰਾਂ, ਤੁਸੀਂ ਉਹਦੀ ਮਿੱਟੀ ਨਾ ਰੋਲੋ, ਹੁਣ ਤੁਸੀਂ ਦੱਸੋ ਸੇਵਾ ਕੀ ਹੈ, ਅੱਗੇ ਆਪਣੇ ਮੁੰਡੇ ਨੂੰ ਪੜ੍ਹਾਓ, ਜੀਵਨ ਬਤੀਤ ਕਰੋ। ਇਹ ਜਿਹੜੀਆਂ ਮੈਂ ਗੱਲਾਂ ਕਰ ਰਿਹਾ ਮੇਰੀ ਭੈਣ, ਮੇਰਾ ਪੁੱਤ, ਇਹ ਤੈਨੂੰ ਇਹਨਾਂ ਨੇ ਕਹਿਣੀਆਂ ਨੇ, 100% ਕਹਿਣੀਆਂ ਨੇ। ਫਿਰ ਦੁਹਰਾ ਦੇਣਾ, ਮਿੱਟੀ ਨਾ ਰੋਲੋ, ਹੁਣ ਅੱਗੇ ਆਪਣਾ ਮੁੰਡਾ ਪਾਲੋ, ਵੇਖੋ ਇਹ ਹੋ ਗਿਆ, ਕਿਵੇਂ ਹੋ ਗਿਆ ਆ, ਗਲਤੀ ਨਾਲ ਹੋ ਗਿਆ ਆ, ਤੁਸੀਂ ਹੁਣ ਛੱਡੋ, ਸਾਡੇ ਲਾਇਕ ਸੇਵਾ ਦੱਸੋ ਜੋ ਹੈ। ਐਡੀ ਅਕਿਰਤ ਘਣਤਾ ਕਰਕੇ ਵੀ ਅੱਗੇ ਜਾ ਕੇ ਪਰਿਵਾਰ ਨੂੰ ਫਿਰ ਪੁੱਛਦੇ ਨੇ ਵੀ ਤੁਹਾਡਾ ਅਸੀਂ ਬੰਦਾ ਮਾਰਤਾ, ਸਾਨੂੰ ਸੇਵਾ ਦੱਸੋ ਕੀ ਕਰੀਏ। ਇਹ ਗੱਲ ਕਰਦੇ ਨੇ, 100% ਕਰਦੇ ਨੇ। ਉਹ ਧੱਕੇ ਮਾਰ ਕੇ ਬਾਹਰ ਕੱਢੋ ਜਦੋਂ ਕੋਈ ਤੁਹਾਡੇ ਕੋਲ ਇਦਾਂ ਦਾ ਦਲਾਲ ਆਊਗਾ ਕਿਸੇ ਜਥੇਬੰਦੀ ਦਾ, ਕਿਸੇ ਸੰਸਥਾ ਦਾ, ਵੀ ਆ ਜਾਓ, ਪੈਸੇ ਲੈ ਲਓ, ਵਿਕ ਜਾਓ ਤੇ ਤੁਸੀਂ ਮਤਲਬ ਛੱਡ ਦਿਓ ਇਸ ਕੇਸ ਨੂੰ, ਕੀ ਲੈਣਾ ਆ, ਹੁਣ ਮਰਨ ਵਾਲਾ ਮਰ ਗਿਆ, ਤੂੰ ਕੱਲੀ ਕੁੜੀ ਆ, ਕਿੱਥੇ ਧੱਕੇ ਖਾਏਂਗੀ, ਨਿੱਕਾ ਜਿਹਾ ਤੇਰਾ ਬੱਚਾ ਆ, ਇਹਨੂੰ ਪਾਲ, ਇਹਨੂੰ ਪੜ੍ਹਾ, ਉਹਦੇ ਲਈ ਅਸੀਂ ਕੀ ਸੇਵਾ ਕਰ ਸਕਦੇ। ਇਹ ਸਾਰੀਆਂ ਗੱਲਾਂ ਮੇਰੀ ਧੀ ਤੇਰੇ ਨਾਲ ਵਾਪਰਨੀਆਂ ਨਹੀਂ, 100% ਤੇਰੇ ਨਾਲ ਵਾਪਰਨਗੀਆਂ। ਮੈਂ punjab ਦੇ ਸਮੂਹ ਇਨਸਾਫ ਪਸੰਦ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਜਿਹੜੇ ਉੱਥੇ ਨੇੜੇ ਨੇ, ਉਹ ਬੰਦੇ ਜਿੰਨੇ ਵੀ ਹੈਗੇ ਨੇ, ਜਿਨ੍ਹਾਂ ਨੂੰ ਅਸੀਂ ਜਾਣਦੇ ਹਾਂ, ਬਾਬਾ ਹਰਦੀਪ ਸਿੰਘ ਮਹਿਰਾਜ ਨੇ, ਸੁਖਰਾਜ ਜਾਂ ਹੋਰ ਕਿੰਨੇ ਵੀ ਲੋਕ ਨੇ, ਵਕੀਲ ਨੇ ਉੱਥੇ ਬਠਿੰਡੇ ਦੇ ਵਿੱਚ ਜਿਹੜੇ ਸਦਾ ਹੀ ਕਿਸੇ ਨਾ ਕਿਸੇ ਕੇਸ 'ਚ ਆਪਣੇ ਬੰਦਿਆਂ ਨਾਲ ਜਿਹੜਾ ਉਹ ਖੜਦੇ ਨੇ। ਤੇ ਇਸੇ ਤਰ੍ਹਾਂ ਹੋਰ ਬੜੇ ਗਿਣਤੀ ਦੇ ਬੰਦੇ ਨੇ ਜਿਹੜੇ ਸਟੈਂਡ ਲੈ ਕੇ ਨਾਲ ਖੜ ਸਕਦੇ ਆ ਇਸ ਵਹਿਸ਼ੀਆਨਾ ਕਤਲ ਦੇ ਮਾਮਲੇ ਦੇ ਵਿੱਚ। ਤੇ ਇਹ ਜਿਹੜਾ ਮੈਂ ਜੋ ਤੁਹਾਨੂੰ ਦੱਸਣਾ ਚਾਹੁੰਦਾ ਕਿ punjab ਦੇ ਜਿਹੜੇ ਬੁੱਚੜਖਾਨੇ ਨੇ, ਇਹ ਸੀਆਈਏ ਸਟਾਫ ਜਿਹੜੇ ਨੇ, ਉਹ bhagwant mann ਦੇ ਬਿਲਕੁਲ ਨੱਕ ਹੇਠ ਹੁੰਦੇ ਨੇ, ਸਟੇਟ ਦੇ ਸਰਕਾਰ ਦੇ ਬਿਲਕੁਲ ਨੱਕ ਥੱਲੇ ਹੁੰਦੇ ਨੇ। ਇਹ ਐਡੀ ਸੌਖੀ ਗੱਲ ਨਹੀਂ ਹੈਗੀ ਕਿ ਕਿਸੇ ਬੰਦੇ ਨੂੰ ਮੌਤ ਦੇ ਘਾਟ ਉਤਾਰ ਦੇਣਾ ਜਾਂ ਉਹਨੂੰ, ਮਤਲਬ ਤੁਸੀਂ ਇਹ ਵੇਖੋ ਕਿ ਕਿਹੜੀ ਅਜਿਹੀ ਗੱਲ ਹੋਊਗੀ ਜਿਹਦੇ ਪਿੱਛੇ ਉਹਨੂੰ ਇੰਨੇ ਜ਼ਿਆਦਾ ਤਸੀਹੇ ਦਿੱਤੇ ਕਿ ਉਹਦੀ ਮੌਤ ਹੋ ਗਈ। ਇਹ ਸੋਚਣ ਵਾਲੀ ਗੱਲ ਇਹ ਆ ਕਿ ਇੱਕ ਆਮ ਬੰਦੇ ਨੂੰ ਘਰੋਂ ਚੁੱਕ ਕੇ ਉਹਨੂੰ ਇੰਨਾ ਜ਼ਿਆਦਾ ਟੌਰਚਰ ਕਰ ਦਿੱਤਾ ਕਿ ਉਸ ਬੰਦੇ ਦੀ ਮੌਤ ਹੋ ਗਈ। ਮੈਂ ਤੁਹਾਨੂੰ ਕੁਝ ਗੱਲਾਂ ਦੱਸਣੀਆਂ ਚਾਹੁੰਦਾ ਜਿਹੜੀਆਂ punjab ਦਾ ਬੁੱਚੜ ਜਿਹੜੀ ਇਹ ਬੁੱਕ ਲਿਖੀ ਆ, ਇਹ ਸਾਡੇ ਭਰਾ ਸਰਬਜੀਤ ਸਿੰਘ ਘੁਮਾਣ ਹੋਣਾਂ ਨੇ ਲਿਖੀ ਆ। ਮੈਂ ਸਦਾ ਹੀ ਅਸੀਂ, ਮੈਂ ਤੇ ਕੀ ਪੂਰੀ ਕੌਮ ਹੀ ਉਹਨਾਂ ਬੰਦਿਆਂ ਦੇ ਰਿਣੀ ਆ ਜਿਹੜੇ ਇਹਨਾਂ ਇਹੋ ਜਿਹੇ ਤੱਥਾਂ ਨੂੰ ਲਿਖਦੇ ਨੇ। ਇਦਾਂ ਦੀ ਇੱਕ ਬੁੱਕ ਬਲਜੀਤ ਸਿੰਘ ਖਾਲਸੇ ਨੇ ਲਿਖੀ ਸੀਗੀ, punjab ਦੀ ਧਰਤੀ ਤੇ ਹਿੰਦੁਸਤਾਨੀ ਫੋਰਸਾਂ ਜਿਹੜੀਆਂ ਅੱਤਵਾਦ ਜਿਹੜਾ ਉਹਨਾਂ ਨੇ ਇੱਥੇ, ਉਹ ਬਹੁਤ ਹੀ ਕਮਾਲ ਦੀ ਬੁੱਕ ਆ, ਉਹ ਵੀ ਪੜ੍ਹਨ ਵਾਲੀ, ਤੁਹਾਨੂੰ ਪਤਾ ਲੱਗ ਜੂ। ਹੁਣ ਕੀ ਕਹਿੰਦੇ ਨੇ? ਇਹ ਕਹਿੰਦੇ ਆ ਕਿ ਜਦੋਂ ਇਹ ਸ਼ੁਰੂ ਹੁੰਦਾ ਹੈ ਨਾ, ਬੁੱਚੜਖਾਨਿਆਂ ਦਾ ਦੌਰ ਸ਼ੁਰੂ ਹੁੰਦਾ ਹੈ, ਆਪਾਂ ਇਸ ਪਰਿਵਾਰ ਦੀ ਗੱਲ ਦੇ ਨਾਲ ਰਿਲੇਟਡ ਆ ਸਭ ਕੁਝ। ਕਹਿੰਦੇ ਭਾਰਤੀ ਹਕੂਮਤ ਨੇ ਜਿਹੜੇ ਸਿੱਖਾਂ ਦਾ ਕਤਲੇਆਮ ਕੀਤਾ, ਉਹਨਾਂ ਨੂੰ ਖਤਰਨਾਕ ਦਰਿੰਦੇ, ਵਹਿਸ਼ੀ ਕਾਤਲ, ਸਿਰਫਿਰੇ, ਜਨੂੰਨੀ ਹਿੰਸਕ, ਦਹਿਸ਼ਤਗਰਦ, ਪਾਕਿਸਤਾਨ ਦੇ ਏਜੰਟ ਗਰਦਾਨਿਆ ਹੈ ਕਿ ਇਹ ਸਾਰੇ ਖਾਲਿਸਤਾਨੀ ਸਨ, ਮੁਲਕ ਦੀ ਏਕਤਾ ਤੇ ਅਖੰਡਤਾ ਲਈ ਖਤਰਨਾਕ ਸਨ ਤੇ ਇਹਨਾਂ ਦਾ ਜਿਉਂਦੇ ਰਹਿਣਾ ਭਾਰਤ ਲਈ ਠੀਕ ਨਹੀਂ ਸੀ, ਇਸ ਕਰਕੇ ਇਹ ਸਾਰੇ ਮਾਰਨੇ ਪਏ। ਮੈਂ ਕਹਿੰਦਾ ਵੀ ਉਦੋਂ ਤੁਸੀਂ ਇਹ ਕਹਿ ਕੇ ਮਾਰ ਦਿੱਤੇ, ਅੱਜ ਕੀ ਕਹਿ ਕੇ ਮਾਰਿਆ ਜੇ? ਅੱਜ ਕੀ ਕਹਿ ਕੇ ਮਾਰਿਆ? ਅੱਜ ਕਿਸ ਗੱਲ ਨਾਲ ਉਹਨੂੰ ਇੰਨੇ ਕਰੰਟ ਲਾ ਕੇ ਤੇ ਉਹਨੂੰ ਮਾਰਤਾ? ਅੱਜ ਕੀ ਹੋਇਆ ਆ? ਅੱਜ ਨਵੀਂ ਗੱਲ ਕਿਹੜੀ ਹੋਈ ਹੈ ਜਿਹੜੀ ਭਾਰਤ ਦੀ ਏਕਤਾ ਤੇ ਅਖੰਡਤਾ ਟੁੱਟ ਗਈ ਸੀ, ਜਿਹਦੇ ਨਾਲ ਤੁਸੀਂ ਉਹਨੂੰ ਕਤਲ ਕੀਤਾ? ਸਾਡੇ ਤੇ ਤੇ ਇਹ ਤੁਸੀਂ ਲਾ ਤੇ ਇਲਜ਼ਾਮ। ਹੁਣ ਇਹ ਜਿਹੜੀ ਗੱਲ ਤੁਹਾਨੂੰ ਮੈਂ ਸੁਣਾ ਰਿਹਾ, ਇਹ ਏਡੀ ਬੇਹਯਾਈ, ਉਦੋਂ ਦੇ ਹਰੇਕ ਸਿੱਖ ਨੂੰ ਇਹ ਮਹਿਸੂਸ ਹੋਇਆ ਕਿ ਇਸ ਮੁਲਕ ਵਿੱਚ ਸਿੱਖਾਂ ਦੀ ਸੁਣਵਾਈ ਤੇ ਇੱਜ਼ਤ ਬਿਲਕੁਲ ਨਹੀਂ। ਇਹ ਭਾਵਨਾ ਦਿਨੋਂ ਦਿਨ ਜ਼ੋਰ ਫੜਦੀ ਗਈ ਤੇ ਇਹ ਭਾਵਨਾ ਵਾਲੇ ਸਿੱਖਾਂ ਨੂੰ ਮਾਰ-ਮਾਰ ਹਕੂਮਤ ਕਾਤਲ ਦਰਿੰਦੇ ਗਰਦਾਨਦੀ ਰਹੀ। ਵੱਧ ਤੋਂ ਵੱਧ ਉਹ ਸਿੱਖ ਹੋਣ ਕਰਕੇ ਆਪਣੀ ਕੌਮ ਨਾਲ ਹੋ ਰਹੇ ਜਬਰ ਜ਼ੁਲਮ ਤੋਂ ਦੁਖੀ ਲੋਕ ਸਨ, ਜਿਨ੍ਹਾਂ ਨੂੰ ਮਾਰ-ਮਾਰ ਦਾਅਵੇ ਕੀਤੇ ਜਾ ਰਹੇ ਨੇ ਕਿ ਬੜੀ ਵੱਡੀ ਆਫਤ ਟਾਲ ਦਿੱਤੀ ਗਈ ਹੈ। ਉਹਨਾਂ ਦੀ ਗੱਲ ਸੁਣਨ ਦੀ ਲੋੜ ਸੀ, ਉਹਨਾਂ ਦੇ ਜ਼ਖਮਾਂ ਜਜ਼ਬਾਤਾਂ ਨੂੰ ਸਮਝਣ ਦੀ ਲੋੜ ਸੀ, ਪਰ ਗਿੱਲ ਦੀ ਕਮਾਂਡ ਹੇਠ ਭਾਰਤ ਸਰਕਾਰ ਨੇ ਕਾਨੂੰਨ ਦਾ ਝੰਡਾ ਚੁੱਕ ਕੇ ਹਜ਼ਾਰਾਂ ਸਿੱਖ ਮਾਰ ਦਿੱਤੇ, ਕਾਤਲਾਂ ਦੀ ਸਰਪ੍ਰਸਤੀ ਕੀਤੀ ਤੇ ਦਾਅਵਾ ਕੀਤਾ ਕਿ ਇਹ ਸਭ ਕੁਝ ਦੇਸ਼ ਦੇ ਸੰਵਿਧਾਨ ਕਾਨੂੰਨ ਦੇ ਦਾਇਰੇ ਦੇ ਵਿੱਚ ਕੀਤਾ ਹੈ। ਇਹ ਮੁਲਕ ਦੇ ਲੋਕ ਨੂੰ ਖੁਦ ਹੀ ਮਾਰਨ ਵਾਲੀ ਸਰਕਾਰ ਕਹਿੰਦੀ ਹੈ ਕਿ ਇਹ ਕਾਨੂੰਨ ਅਨੁਸਾਰ ਕੀਤਾ ਹੈ। ਸਰਕਾਰ ਨੂੰ ਮਾਈ ਬਾਪ ਕਹਿਣ ਵਾਲੇ ਲੋਕ ਹੱਕੇ ਬੱਕੇ ਹੋਣਗੇ ਕਿ ਇਹੋ ਜਿਹੀ ਸਰਕਾਰ ਹੈ ਜੋ ਆਪਣੇ ਹੀ ਬੇਦੋਸ਼ੇ ਨਾਗਰਿਕਾਂ ਦਾ ਕਤਲੇਆਮ ਕਰਦੀ ਹੈ, ਝੂਠੇ ਕੇਸ ਦਰਜ ਕਰਦੀ ਹੈ, ਤਸੀਹੇ ਦਿੰਦੀ ਹੈ। ਦੱਸੋ ਮੈਨੂੰ ਤੁਸੀਂ ਇਹ ਸਾਰੀ ਗੱਲ ਦੇ ਵਿੱਚ ਉਦੋਂ ਤੇ ਅੱਜ 'ਚ ਜੇ ਤੁਹਾਨੂੰ ਕੋਈ ਫਰਕ ਲੱਗਾ ਤੇ ਮੈਨੂੰ ਨੀਵੇਂ ਥਾਂ ਬਿਠਾ ਲਿਓ। ਅੱਜ ਵੀ ਐਵੇਂ ਹੀ ਉਸ ਤਰ੍ਹਾਂ ਹੀ ਲੋਕਾਂ ਨੂੰ ਮਾਰਿਆ ਜਾ ਰਿਹਾ, ਨੌਜਵਾਨ ਮੁੰਡਿਆਂ ਨੂੰ। ਯੂਪੀ ਵਾਲੇ ਮੁੰਡੇ ਦੀ ਧੌਣ ਤੋੜ ਕੇ ਉਹਨੂੰ ਸ਼ਹੀਦ ਕੀਤਾ ਗਿਆ, ਉਹਨੂੰ ਕੋਈ ਗੋਲੀ ਨਹੀਂ ਮਾਰੀ ਹੈਗੀ। 18 ਸਾਲ ਦੀ ਉਹਦੀ ਉਮਰ ਸੀ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਬਟਾਲਾ, ਅੰਮ੍ਰਿਤਸਰ, ਤਰਨਤਾਰਨ ਦੇ ਏਰੀਏ ਦੇ ਵਿੱਚ ਲਗਾਤਾਰ ਮੁੰਡਿਆਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ ਤੇ ਸਰਕਾਰ ਇੱਕੋ ਹੀ ਵੀ ਅਸੀਂ ਦੇਸ਼ ਦੀ ਏਕਤਾ ਤੇ ਅਖੰਡਤਾ, ਅਸੀਂ ਮੁਲਕ ਦੇ ਟੁਕੜੇ ਨਹੀਂ ਹੋਣ ਦਿਆਂਗੇ, ਅਸੀਂ ਇਹਨਾਂ ਤਾਕਤਾਂ ਨੂੰ ਵਧਣ ਨਹੀਂ ਦਿਆਂਗੇ। ਕਦੀ ਕੋਈ ਸਪਸ਼ਟਤਾ ਨਹੀਂ ਹੈ ਇਸ ਦੇਸ਼ ਦੇ ਵਿੱਚ, ਕਦੀ ਕੋਈ ਗੱਲ ਨਹੀਂ, ਕਦੀ ਉਹਦਾ ਕੋਈ ਭਵਿੱਖ ਨਹੀਂ, ਕਦੀ ਦੂਜੇ ਬੰਦੇ ਦੀ ਸੁਣਵਾਈ ਨਹੀਂ। ਜਿਨ੍ਹਾਂ ਦੇ ਪੁੱਤ ਮਾਰ ਦਿੱਤੇ ਨੇ ਉਹਨਾਂ ਦੀ ਕੋਈ ਸੁਣਵਾਈ ਨਹੀਂ, ਉਹਨਾਂ ਦਾ ਕੋਈ ਪੱਖ ਨਹੀਂ, ਉਹਨਾਂ ਦਾ ਕੋਈ ਪੱਖ ਉਜਾਗਰ ਨਹੀਂ ਹੁੰਦਾ। ਸੋ ਮੇਰੀ ਭੈਣ, ਇਹ ਜਿਹੜਾ ਮਸਲਾ ਆ, ਇਹ ਬਹੁਤ ਜ਼ਿਆਦਾ ਡੂੰਘਾ ਆ ਤੇ ਇਹ ਮਤਲਬ ਇੱਕ ਸਰਦਾਰਨੀ ਹੋ ਕੇ ਪੂਰੇ ਕਾਇਮ ਇਹ ਸੋਚ ਕੇ ਆਪਣੇ ਸਿਰ ਦੇ ਉੱਤੇ ਸਾਰਾ ਇਹ ਬੰਨ੍ਹ ਲੈ ਕਿ ਮੈਂ ਆਪਣੇ ਪਤੀ ਦਾ ਜਿਹੜਾ ਆ ਉਹ ਇਹਨਾਂ ਬੁੱਚੜਾਂ ਤੋਂ ਬਦਲਾ ਲੈਣਾ, ਇਹਨਾਂ ਨੂੰ ਉਸ ਗੱਲ ਤੱਕ ਪਹੁੰਚਾਉਣਾ ਆ, ਤੇ ਇਹਦੇ ਲਈ ਸਾਨੂੰ ਤੇਰੀ ਸਭ ਤੋਂ ਵੱਧ ਲੋੜ ਹੈ, ਕਿਉਂਕਿ ਤੂੰ ਹੀ ਅੱਗੇ ਲੱਗੇਂਗੀ। ਅਸੀਂ ਪਿੱਛੇ ਤੇਰੇ ਰਹਿ ਸਕਦੇ ਹਾਂ, ਅਸੀਂ ਅੱਗੇ ਤੇਰੇ ਲੱਗ ਕੇ ਮਰ ਜ਼ਰੂਰ ਸਕਦੇ ਹਾਂ, ਪਰ ਕਿਉਂਕਿ ਇਹ ਗੱਲ ਸਾਰੀ ਜਿਹੜੀ ਆ ਤੁਹਾਡੇ ਨਾਲ ਰਿਲੇਟਡ ਆ, ਪਰਿਵਾਰ ਨਾਲ, ਤੇ ਮੈਂ ਜਲਦੀ ਤੁਹਾਡੇ ਕੋਲ ਪਹੁੰਚਾਂਗਾ ਜੀ। ਇਸ ਲਈ ਮੈਂ ਅੱਜ ਇਹ ਲਾਈਵ ਹੋਇਆ ਕਿ punjab ਨੂੰ ਮੈਂ ਸਾਰਿਆਂ ਨੂੰ ਕਹਿਣਾ, ਜਿਹੜੇ ਵੀ ਮੇਰੇ ਹਮਸਫਰ ਨੇ ਜਾਂ ਜਿਹੜੇ ਮੇਰੇ ਜਿਨ੍ਹਾਂ ਨੂੰ ਮੈਂ ਪਿਆਰ ਕਰਦਾ, ਉਹਨਾਂ ਜਥੇਬੰਦੀਆਂ ਨੂੰ, akali ਦਲ ਅੰਮ੍ਰਿਤਸਰ ਨੂੰ ਮੈਂ ਬੇਨਤੀ ਕਰਦਾ, ਮੈਂ ਮਿਸਲ ਸਤਲੁਜ ਨੂੰ ਬੇਨਤੀ ਕਰਦਾ, ਮੈਂ ਹੋਰ punjab ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਸਤਿਕਾਰ ਕਮੇਟੀਆਂ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਇਹਨਾਂ ਦੇ ਨਾਲ ਜਿਹੜਾ ਆ ਉਹ ਖੜੀਏ। ਸਾਡਾ ਖੜਨਾ ਬਣਦਾ ਆ। Punjab ਦੇ CIA ਸਟਾਫਾਂ ਦੀ ਮਾਨਸਿਕਤਾ ਬਦਲਣ ਲਈ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਪਊਗਾ। CIA ਦੀ ਕੰਧ ਦੇ ਅੰਦਰ ਜਾ ਕੇ ਕੋਈ ਬੰਦਾ ਚੱਡੇ ਪੜਵਾਉਣ ਤੋਂ ਬਿਨਾਂ ਵਾਪਸ ਨਹੀਂ ਮੁੜਦਾ। ਐਡੀ ਵੱਡੀ ਮਾਨਸਿਕਤਾ ਆ ਜਿਹਨੂੰ ਬਦਲਣ ਦੀ ਜ਼ਰੂਰਤ ਆ। ਪੁਲਿਸੀਆ ਜਿਹੜਾ ਸਿਸਟਮ ਆ, ਜਿਹੜਾ ਦਿਮਾਗ ਆ, ਉਹਨੂੰ ਬਦਲਿਆ ਨਹੀਂ ਗਿਆ, ਉਹ ਉਸ ਤਰ੍ਹਾਂ ਦਾ ਹੀ ਆ, ਜਿਵੇਂ ਸਟੇਟ ਚਾਹੁੰਦੀ ਆ ਉਦਾਂ ਹੋਈ ਜਾਂਦਾ ਆ। ਸੋ ਮੇਰੀਆਂ ਇਹ ਬੇਨਤੀਆਂ ਪ੍ਰਵਾਨ ਕਰਨੀਆਂ, ਤੁਹਾਨੂੰ ਬਹੁਤ ਵੱਡੇ ਲਾਲਚ ਦੇਣਗੇ, ਨਾ ਲਾਲਚਾਂ 'ਚ ਫਸਿਓ। ਆਪਣੇ ਪਤੀ ਨੂੰ ਹਮੇਸ਼ਾ ਯਾਦ ਰੱਖਿਓ ਕਿ ਉਹਨੇ ਤੁਹਾਡੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਲਾਵਾਂ ਲਈਆਂ ਤੇ ਤੁਸੀਂ ਉਹਦੀ ਪਤਨੀ ਹੋ, ਤੁਹਾਡਾ ਇੱਕ ਬੱਚਾ ਆ। ਇਹ ਗੱਲ ਨੂੰ ਧਿਆਨ 'ਚ ਰੱਖਣਾ ਕਿ ਤੁਹਾਡਾ ਉਹਦਾ ਰਿਸ਼ਤਾ ਦੁਨੀਆ ਦੇ ਹਰ ਇੱਕ ਦੁਨਿਆਵੀ ਲਾਲਚ ਤੋਂ ਉੱਤੇ ਆ, ਉੱਪਰ ਆ। ਤੇ ਅਸੀਂ ਇਸ ਲਈ ਗੁਰੂ ਸਾਹਿਬ ਅੱਗੇ ਅਰਦਾਸ ਕਰਾਂਗੇ ਕਿ ਤੇਰਾ ਸਿਦਕ ਭਰੋਸਾ ਚੜ੍ਹਦੀ ਕਲਾ 'ਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।